ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ ਜੀ? ਤੇ ਆਪਾਂ ਇਹੀ ਆਸ ਰੱਖਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਇਹ ਆ ਵੀ ਆਪਾਂ ਅੱਜ ਚੱਲੇ ਆਂ ਖੂਨਦਾਨ ਕਰਨ। ਆਪਣੇ ਪਿੰਡ ਦੇ ਹੀ, ਆਪਣੇ ਭਰਾ ਹੀ ਆਪਣਾ, ਤੇ ਉਹ ਵਿਚਾਰਾ ਬਿਮਾਰ ਹੈ ਕਾਫੀ। ਤੇ ਉੱਦਾਂ ਵੀ ਆਪਾਂ ਜਾਣਾ ਸੀ ਚਲੋ ਉਹਦਾ ਪਤਾ ਲੈਣ, ਤੇ ਫਿਰ ਉਹਨਾਂ ਨੇ ਕਿਹਾ ਵੀ ਬਲੱਡ ਚਾਹੀਦਾ ਵਾ, ਤੇ ਆਪਾਂ ਉਹਨਾਂ ਨੂੰ ਪਹਿਲਾਂ ਕਹਿ ਰੱਖਿਆ ਸੀ ਵੀ ਜਦੋਂ ਵੀ ਜ਼ਰੂਰਤ ਪਏ ਦੱਸਿਓ। ਤੇ ਇਹ ਜਿਹੜਾ ਅੱਜ ਦਾ ਸਾਡਾ ਵਲੌਗ ਹੈ ਨਾ, ਇਹ ਮੈਂ ਤਾਂ ਕਰਕੇ ਲੱਗਾ ਬਣਾਉਣ ਵੀ ਮਤਲਬ ਮੈਂ ਕਈ ਵਾਰੀ ਪਹਿਲਾਂ ਵੀ ਜਿਹੜਾ ਨਾ ਬਲੱਡ ਦੇ ਚੁੱਕਾ ਵਾਂ, ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਆ। ਤੇ ਚਲੋ ਰੱਬ ਨਾ ਕਰੇ ਵੀ ਕਿਸੇ ਨੂੰ ਜ਼ਰੂਰਤ ਪਵੇ ਕਿਸੇ ਦੇ ਬਲੱਡ ਦੀ, ਪਰ ਇਹ ਜ਼ਿੰਦਗੀ ਆ, ਇਹ 'ਚ ਚੱਲਦੀ 'ਚ ਹਨਾ ਕਈ ਕੰਮ ਹੁੰਦੇ ਆ, ਬੰਦੇ ਬਿਮਾਰ ਹੋ ਜਾਂਦੇ ਆ, ਤੇ ਚਲੋ ਪਰਮਾਤਮਾ ਮਿਹਰ ਕਰੇ ਠੀਕ ਵੀ ਹੋ ਜਾਂਦੇ ਆ। ਤੇ ਜੇ ਕਿਸੇ ਨੂੰ ਵੀ ਜ਼ਰੂਰਤ ਹੋਏ ਨਾ ਬਲੱਡ ਦੀ ਤੇ ਜ਼ਰੂਰ ਦੱਸਿਓ। ਤੇ ਮੈਂ ਤੇ ਪਵਿੱਤਰ ਦੀ ਮੰਮੀ ਆ, ਤੇ ਆਪਾਂ ਜਿਹਦਾ ਵੀ ਬਲੱਡ ਉਹਨਾਂ ਨੇ ਕਿਹਾ, ਜੇ ਉਹਨਾਂ ਕਿਹਾ ਦੋਵਾਂ ਦਾ ਹੀ ਚਾਹੀਦਾ, ਆਪਾਂ ਦੋਵੇਂ ਹੀ ਦੇ ਕੇ ਆਵਾਂਗੇ। ਤੇ ਜੇ ਇੱਕ ਨਾ ਸਰ ਗਿਆ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੱਸੋ ਕੁਛ।
ਦੱਸੋ ਕੀ, ਚੱਲੇ ਆਪਾਂ ਬਟਾਲੇ। ਸਾਡਾ ਜੇਠ ਹੀ ਲੱਗਦਾ ਸ਼ਰੀਕੇ ਦੇ ਵਿੱਚੋਂ, ਤੇ ਉਹ ਠੀਕ ਨਹੀਂ ਗੇ, ਉਹਨਾਂ ਨੂੰ ਖੂਨ ਦੀ ਲੋੜ ਸੀ, ਤੇ ਅਸੀਂ ਆਖਿਆ ਕੋਈ ਨਹੀਂ, ਅਸੀਂ ਖੂਨ ਦੇਣ ਜਾਵਾਂਗੇ।
ਤੇ ਅੱਜ ਮੈਂ ਡਾਕਟਰਾਂ ਨੂੰ ਕਹਿਣਾ ਵੀ ਵੱਧ ਤੋਂ ਵੱਧ ਬਲੱਡ ਕੱਢ ਲਓ, ਜਿੰਨੀ ਕੁ ਇਹਨਾਂ ਨੂੰ ਜ਼ਰੂਰਤ ਆ ਓਨਾ ਕੁ ਰਹਿਣ ਦਿਓ। ਤੇ ਆਪਾਂ ਚੱਲਦੇ ਆ ਤੇ ਚਲੋ ਉੱਥੇ ਜਾ ਕੇ ਵੀ ਵੇਖਦੇ ਆ ਭਲਾ ਵੀ ਕਿੱਦਾਂ ਕਢਾਉਂਦੇ ਆ ਬਲੱਡ ਇਹ। ਤੇ ਕੋਈ ਗੱਲ ਨਹੀਂ, ਜੇ ਕਿਸੇ ਨੂੰ ਵੀ ਜ਼ਰੂਰਤ ਪਏ ਤੇ ਜ਼ਰੂਰ ਦੱਸਿਓ, ਬੰਦੇ ਦਾ ਬੰਦਾ ਕੰਮ ਆਉਂਦਾ ਵਾ। ਤੇ ਇਹ ਫੇਰ ਰਿਕਵਰੀ ਹੋ ਜਾਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਮੈਂ ਕਈ ਵਾਰੀ ਬਲੱਡ ਦੇ ਚੁੱਕਾ ਪਹਿਲਾਂ। ਤੇ ਆਪਾਂ ਚੱਲੇ ਆ, ਚਲੋ ਜਾ ਕੇ ਤਾਂ ਅੱਜ ਇਹਨਾਂ ਦਾ ਬਣਾਉਂਦੇ ਆ ਉੱਥੇ ਵਲੌਗ ਵੀ ਇਹ ਕਿੱਦਾਂ ਬਲੱਡ ਨਿਕਲਦਾ ਇਹਨਾਂ ਦਾ। ਬਿਠਾ ਲਓ ਉਹਨਾਂ ਨੂੰ ਬਾਰੀ ਖੋਲ ਕੇ। ਆ ਜਾਓ, ਆ ਜਾਓ, ਆ ਜਾਓ। ਇਹ ਆ ਜੀ ਸਾਡੀ ਭਰਜਾਈ ਤੇ ਆਪਣੇ ਇਹ ਵਿਚਾਰੇ ਬੰਦੇ ਵੀ ਮਾਤੜ ਆ ਤੇ ਭਰਾ ਸਾਡਾ ਜਿਹੜਾ ਉਹ ਬਿਮਾਰ ਆ। ਤੇ ਆਪਾਂ ਚੱਲੇ ਆ ਜੀ ਇਹਨਾਂ ਦੇ ਨਾਲ, ਨਾਲ ਹੀ ਆਪਾਂ ਇਹਨਾਂ ਨੂੰ ਲੈ ਲਿਆ ਵਾ। ਸਰਕਾਰੀ ਹਸਪਤਾਲ ਹੀ ਆ ਨਾ?
ਹਾਂਜੀ, ਹਾਂਜੀ।
ਕੋਈ ਨਹੀਂ, ਅਸੀਂ ਗਏ, ਲਓ ਬਸ। ਲਓ ਜੀ, ਆਪਾਂ ਆ ਗਏ ਸਰਕਾਰੀ ਹਸਪਤਾਲ। ਇੱਧਰ ਨੂੰ ਕਹਿਣ ਡਏ ਆ? ਇੱਧਰ ਨੂੰ।
ਇੱਧਰ ਹੋਣੀ।
ਇੱਥੇ ਨਾ ਲਾ ਦਈਏ। ਉਤਰੋ ਫਿਰ। ਆ ਫੋਨ ਮੇਰਾ ਦੇ ਦੇ ਨਾ। ਚਲੋ ਪਹਿਲਾਂ ਤਾਂ ਮਰੀਜ਼ ਨੂੰ ਮਿਲੀਏ।
ਮੇਰੇ ਕੋਲ ਨਾ ਆਪਣੀ ਟੀਮ ਹੈ 10-12 ਜਣਿਆਂ ਦੀ, ਤੇ ਮੈਂ ਉਹ ਕਿਸੇ ਵੇਲੇ ਸਾਰਿਆਂ ਦੇ ਟੈਸਟ ਕਰਵਾ ਕੇ ਰੱਖ ਲੈਂਦਾ। ਤੇ ਤੁਸੀਂ ਮੇਰਾ ਫੋਨ ਨੰਬਰ ਨੋਟ ਕਰਿਓ, ਜਦੋਂ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਮੈਨੂੰ ਦੱਸ ਦਿਓ। ਤੇ ਆਪਾਂ ਚਲੋ ਵੱਧ ਤੋਂ ਵੱਧ ਸੇਵਾ ਕਰਾਂਗੇ ਜਿੰਨੀ ਵੀ ਹੋ ਸਕਦੀ। ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਜਿਹੜੀ ਚੀਜ਼ ਦੀ ਲੋੜ ਹੈ ਦੱਸੋ। ਫੋਨ ਕਰ ਦੀਂ ਜਿਹੜੀ ਚੀਜ਼ ਦੀ ਲੋੜ ਹੈ। ਜੇ ਬਲੱਡ ਵੀ ਦੁਬਾਰਾ ਫਿਰ ਚਾਹੀਦਾ ਦੱਸ ਦੀਂ, ਹੈਂ। ਇਹ ਤਾਂ ਕਢਾ ਦਾਂਗੇ, ਹੋਰ ਵੀ ਹੈਗੇ ਮੇਰੇ ਕੋਲ ਬੰਦੇ ਬਥੇਰੇ। ਨਹੀਂ, ਹੁਣ ਬਹਿਣਾ ਨਹੀਂ ਗਾ।
ਚਾਹ ਨਹੀਂ ਪੀਣੀ।
ਬਹਿਣਾ ਨਹੀਂ, ਚਾਹ ਨਹੀਂ ਪੀਣੀ, ਅਸੀਂ ਕਿਤੇ ਜਾਣਾ ਕੰਮ। ਤੇ ਚੱਲ ਕੋਈ ਗੱਲ ਨਹੀਂ, ਦੱਸ ਦਿਓ ਜੇ ਕੋਈ ਜ਼ਰੂਰਤ ਹੋਵੇ।
ਨਾ, ਸੇਵਾ, ਸੇਵਾ।
ਕੋਈ ਗੱਲ ਨਹੀਂ।
ਜਿਹੜਾ ਮੈਨੂੰ ਲੱਗਿਆ ਨਾ।
ਆਪਣਾ ਤੇ ਉਹ ਉਹਨੂੰ ਦੇ ਦੀਂ ਪਰਚੀ, ਹੈਂ? ਤੇ ਦੱਸ ਦਿਓ ਜੇ ਕਿਤੇ ਲੋੜ ਹੋਊਗੀ, ਫੇਰ ਕਰਾ ਦਾਂਗੇ।
ਦਵਾਈ ਦਵੂਈ ਚੱਲ
ਕੋਈ ਗੱਲ ਨਹੀਂ, ਹੋ ਜਾਏਗਾ ਠੀਕ ਹੈ। ਬਲੱਡ ਚੜ੍ਹਿਆ ਦੋ ਤਿੰਨ ਵਾਰੀ ਤੇ ਉਹ ਹੋ ਜਾਣਾ। ਹੁਣ ਦਰਦ ਤਾਂ ਨਹੀਂ ਹੁੰਦੀ?
ਅੱਛਾ,
ਅੱਛਾ।
ਕਰੇ ਯਾਰ, ਜਦੋਂ ਉਹ ਕੰਮ ਦੇ ਦੋ ਬੰਦੇ ਜਾਣੇ।
ਹਾਂ। ਚੱਲ ਕੋਈ ਗੱਲ ਨਹੀਂ।
ਸਾਰੀ ਦੁਨੀਆ ਜਾਣਦੀ ਤੇਰੇ ਬਾਪੂ ਨੂੰ ਜਾਣਦੀ ਆ।
ਨਹੀਂ, ਨਹੀਂ, ਕੋਈ ਨਹੀਂ, ਹੋ ਜਾਏਗਾ ਠੀਕ ਹੁਣ।
ਦਿਲ ਨਾ ਛੱਡੀਂ, ਹੋ ਜਾਏਗਾ ਠੀਕ। ਚੱਲੀਏ ਫਿਰ। ਤੇ ਆ ਮੈਨੂੰ ਨਾ ਇੱਕ ਆਹ ਭੁਜੀਆ ਜਿਹਾ ਦਾ ਪੈਕਟ, ਕਿ ਦਾਲ ਜੀ, ਆਹ ਭੁਜੀਆ ਜਿਹਾ ਲੱਗਦਾ, ਤੇ ਨਾਲ ਫਰੂਟੀਆਂ। ਹਾਂ, ਇਹ ਹਸਪੀਟਲ ਵਾਲਿਆਂ ਨੇ ਦਿੱਤੀਆਂ ਮੈਨੂੰ ਕਿ ਤੁਹਾਡਾ ਬਲੱਡ ਲਿਆ ਵਾ ਤਾਂ ਕਰਕੇ। ਤੁਸੀਂ ਪੀ ਲਓ, ਆ ਪੀਣੀ ਜੀ।
ਨਹੀਂ, ਕੋਈ ਨਹੀਂ, ਤੁਸੀਂ ਪੀ ਲਓ। ਤੁਹਾਡਾ ਬਲੱਡ ਨਿਕਲਿਆ ਤੇ ਮੈਂ ਤਾਂ ਆਈ।
ਬਾਕੀ ਇਹ ਵੀ ਜਿੱਦਾਂ ਆਪਾਂ ਬਲੱਡ ਦਿੱਤਾ ਵਾ ਨਾ, ਇਹ 3 ਮਹੀਨਿਆਂ ਤੋਂ ਪਹਿਲਾਂ ਹੁਣ ਮੈਂ ਨਹੀਂ ਦੇ ਸਕਦਾ। ਜੇ ਦੂਜੀ ਵਾਰੀ ਮੰਨ ਲਓ ਜ਼ਰੂਰਤ ਪੈਂਦੀ ਆ, ਇਹਨਾਂ ਦਾ ਕਢਾ ਦਾਂਗੇ, ਹਨਾ। ਤੇ ਹੋਰ ਵੀ ਆਪਣੇ ਕੋਲ ਟੀਮ ਹੈਗੀ ਆ, ਹੋਰ ਵੀ ਬੰਦੇ ਬਥੇਰੇ ਆ ਆਪਣੇ ਕੋਲ, ਤੇ ਹੋਰ ਵੀ ਆਪਣੇ ਕੋਲ ਚਲੋ ਬੰਦੇ ਬਥੇਰੇ ਹੈਗੇ ਆ। ਤੇ ਮੈਂ ਉੱਥੇ ਆਪਣਾ ਨੰਬਰ ਲਿਖਾ ਦਿੱਤਾ ਵਾ ਵੀ ਜੇ ਕਿਤੇ ਜ਼ਰੂਰਤ ਪੈਂਦੀ ਆ ਤੇ ਮੈਂ ਤੁਸੀਂ ਫੋਨ ਕਰਿਓ ਕਿ ਆਪਾਂ ਜ਼ਰੂਰ ਡੋਨੇਟ ਕਰਾਂਗੇ, ਹਨਾ। ਤੇ ਆਵਾਂਗੇ ਆਪਾਂ। ਜੇ ਮੈਂ ਹੁਣ 3 ਮਹੀਨੇ ਤੋਂ ਪਹਿਲਾਂ ਨਹੀਂ ਕਢਾ ਸਕਦਾ, ਇਹ ਮੈਂ ਡੇਟ ਜਿਹੜੀ ਆ ਉਹ ਚੇਂਜ ਆਪਣੀ ਨੋਟ ਕਰ ਲੈਣੀ ਆ ਤੇ ਇਹਨਾਂ ਦਾ ਕਢਾ ਦਾਂਗੇ, ਜਾਂ ਆਪਣੀ ਟੀਮ ਹੈਗੀ ਉਹਨਾਂ ਦੇ ਟੈਸਟ ਕਰਾ ਕੇ ਰੱਖਣੇ ਆ ਸਾਰਿਆਂ ਦੇ, ਕਿਉਂਕਿ ਥੋੜ੍ਹਾ ਜਿਹਾ ਵੇਖਦੇ ਆ ਕਿ ਬਲੱਡ ਜਿਹੜਾ ਪੂਰਾ ਹੋਵੇ ਤੇ ਹੋਰ ਕੋਈ ਵਿੱਚ ਬਿਮਾਰੀ ਨਾ ਹੋਵੇ। ਤੇ ਕੋਈ ਗੱਲ ਨਹੀਂ, ਜੇ ਕਿਸੇ ਨੂੰ ਜ਼ਰੂਰਤ ਹੋਏ ਜ਼ਰੂਰ ਦੱਸਿਓ। ਤੇ ਆਪਾਂ ਚਲੋ ਜਿੰਨੇ ਜੋਗੇ ਹੈਗੇ ਆ ਆਪਾਂ ਸੇਵਾ ਕਰਾਂਗੇ, ਇਹ ਵੀ ਸੇਵਾ ਹੀ ਆ ਪਰਮਾਤਮਾ ਵੱਲੋਂ ਕਿ ਜਦੋਂ ਕਿਸੇ ਦੀ ਜਾਨ ਬਚ ਜੇ ਤੇ ਵਧੀਆ ਗੱਲ ਆ, ਹਨਾ। ਤੇ ਆਪਾਂ ਚੱਲੀਏ ਹੁਣ ਫਿਰ, ਤੇ ਮੈਂ ਫਰੂਟੀ ਪੀ ਲਾਂ, ਤੁਸੀਂ ਪੀ ਲਓ ਪੀਣੀ ਤੇ। ਲਓ ਜੀ, ਆਪਾਂ ਹੁਣ ਹਸਪੀਟਲ ਤੋਂ ਪਾਤੇ ਚਾਲੇ, ਕਿਉਂਕਿ ਆਪਾਂ ਬਲੱਡ ਵੀ ਦੇ ਆਏ ਆ ਤੇ ਆਪਣੇ ਮਰੀਜ਼ ਨੂੰ ਵੀ ਮਿਲ ਆਏ ਆ। ਤੇ ਹੁਣ ਆਪਾਂ ਤੁਹਾਡੇ ਪੇਕੇ ਜਾਣਾ ਵਾ?
ਹਾਂਜੀ।
ਹਾਂ?
ਹਾਂਜੀ।
ਹੁਣ ਮੈਡਮ ਦੇ ਪੇਕੇ ਜਾ, ਰਾਹ 'ਚ ਹੀ ਆਉਣ ਡਏ ਆ।
ਕਿਉਂਕਿ ਜਦੋਂ ਲਾਗੋਂ ਦੀ ਲੰਘੀਏ ਤੇ ਫਿਰ ਮੇਰਾ ਲੰਘਣ ਨੂੰ ਜੀ ਨਹੀਂ ਕਰਦਾ, ਫਿਰ ਮੇਰਾ ਜੀ ਕਰਦਾ ਕਿ ਹੋ ਕੇ ਹੀ ਜਾਵਾਂ।
ਆਏ ਜਾਂਦੇ ਆ ਉੱਥੇ, ਵੇਖਦੇ ਆ ਕੀ ਸੇਵਾ ਪਾਣੀ ਹੁੰਦੀ ਆ, ਮਿਲਾਉਂਦੇ ਜਾ ਕੇ ਤੁਹਾਨੂੰ ਉਹਨਾਂ ਨਾਲ ਵੀ। ਬੱਲੇ ਬੱਲੇ ਬੱਲੇ, ਵੀ ਹੁਣ ਆਹ ਵੇਖ ਲਓ, ਇੰਨੀ ਖੁਸ਼ ਹੋਇਆ ਨਾ ਪੇਕੇ ਆਣ ਕੇ, ਇਦਾਂ ਖੁਸ਼ੀ ਕਦੀ ਘਰ ਨਹੀਂ ਆਈ ਜਿੰਨੀ ਹੁਣ ਇੱਥੇ ਆ।
ਹਾਏ, ਮੈਂ ਸਾਰਾ ਦਿਨ ਹੱਸਦੀ ਖੇਡਦੀ ਤੇ ਰਹਿੰਦੀ।
ਅਜੇ ਅੰਦਰੋਂ ਤਾਂ ਕੋਈ ਵੀ ਨਹੀਂ ਨਿਕਲਿਆ, ਮੁੜ ਚੱਲੀਏ।
ਸੁੱਤੇ ਹੋਣੇ ਆ।
ਹੈਂ? ਚਲੋ ਮੈਂ ਵੀ ਬਲੱਡ ਕਢਾ ਕੇ ਆਇਆ, ਗਿਆ ਤਾਂ ਇਹਦਾ ਕਢਾਉਣ ਤੇ ਕੱਢ ਉਹਨਾਂ ਮੇਰਾ ਦਿੱਤਾ। ਅੱਜ ਫਿਰ ਵੇਖਦੇ ਆ ਵੀ ਸਹੁਰੇ ਕੀ ਖਵਾਲਦੇ ਆ। ਇਹਨਾਂ ਕੋਲ ਬਾਥਰੂਮ ਵੀ ਲਿਆ ਕੇ ਰੱਖ ਦੇ, ਮਰਨ ਵਾਲਾ ਹੋਇਆ ਵਾ।
ਚਲੋ।